ਆਪਣਾ ਬਾਪੂ ਚੱਕ ਲਿਆ, ਭੱਠੀ ਫੜ ਲਈ ਉਹਦੀ।
ਛੁਡਾ ਲਿਆਉਣਾ ਬਾਈ।
ਆਪਾਂ ਥਾਣੇ ਚੱਲਦੇ ਆਂ, ਦੇਖਦੇ ਆਂ ਕੀ ਕਹਿੰਦਾ ਥਾਣੇਦਾਰ।
ਠੀਕ ਆ ਬਾਈ।
ਹੂੰ।
ਚਲੋ।
ਪੁੱਛਦੇ ਆਂ ਥਾਣੇਦਾਰ, ਮਤਲਬ ਮੋਟਰਸਾਈਕਲ ਤਾਂ ਆਹੀ ਖੜਾ, ਇਸ ਦੇ ਲਿਆਏ ਨੇ ਜਾ ਕੇ ਮਤਲਬ ਹਨਾ।
ਹਾਂ ਬਾਈ।
ਇਹਨੇ ਮੈਨੂੰ ਲੱਗਦਾ ਇਹੀ ਨਹੀਂ।
ਹਾਂ, ਇਹੀ ਹੋਣਾ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ੍ਰੀ ਅਕਾਲ। ਬੈਠ ਕਰ, ਕੁਰਸੀ ਤੇ ਬੈਠ।
ਕਿਉਂ ਬਾਪੂ?
ਉਹੀ ਗੱਲ ਹੋਈ ਪੁੱਤ ਜੀ।
ਤੁਹਾਡਾ ਬੁੜਾ ਫਸ ਗਿਆ ਸੇ ਦਾਰੂ ਕੱਢਦਾ ਘਰੇ।
ਅੱਛਾ।
ਹੋਰ ਨਾਲੇ 10 ਬੋਤਲਾਂ ਵੇਚਦਾ ਫਸ ਗਿਆ।
ਸਾਰੇ ਸਾਰੇ ਸਰਿਆਂ ਭੱਠੀ ਚੜ ਰਹੀ ਸੀ, ਦੱਸ ਕੀ ਕਰੀਏ। ਇਹਨਾਂ ਤੋਂ 18 ਬੋਤਲਾਂ ਫੜੀਆਂ ਗਈਆਂ ਨੇ, ਬਾਕੀ ਕੱਢਣ ਲੱਗ ਰਹੇ ਤੇ।
ਅੱਛਾ ਜੀ। ਲਾਣ ਵੀ ਫੜਿਆ ਗਿਆ?
ਹਾਂ, ਲਾਣ।
ਕਿਉਂ ਬਾਪੂ, ਤੈਨੂੰ ਕਿੰਨਾ ਸਮਝਾਇਆ ਤੀ?
ਸਮਝਾਇਆ ਸੀ ਮੈਂ, ਕਦ ਕਹਿੰਦਾ ਵੀ ਨਹੀਂ ਸਮਝਾਇਆ।
ਫੇਰ ਤਾਂ ਲੱਗ ਗਏ ਲੋਕਾਂ ਦੇ ਕਹਿ ਲਾ।
ਹੋਰ।
ਆ ਕਦੇ ਥਾਣਾ ਦੇਖਿਆ ਵੀ ਨਹੀਂ ਤੈਨੂੰ, ਉਹ ਚੀਜ਼ ਦਿਖਾ ਦੀ ਸਾਨੂੰ ਅੱਜ।
ਕਾਕਾ, ਮੇਰੀ ਗੱਲ ਸੁਣੋ, ਤੁਹਾਡੀ ਕਿੱਡੀ ਬੜੀ ਤਾਂ ਕੋਠੀ ਹੈ।
ਹੋਰ।
ਹੈ ਬੇਇੱਜ਼ਤੀ ਉੱਥੇ ਲੋਕ ਪਤਾ ਕਿੰਨੇ ਖੜਦੇ ਜਦੋਂ ਕੋਠੇ ਤੇ ਜਦੋਂ ਅਸੀਂ ਦਾਰੂ ਫੜੀ ਹੈ। ਹੈ ਗੱਡੀ ਤੁਹਾਡੇ ਘਰੇ ਖੜੀ ਹੈ।
ਕਾਹਤੋਂ ਕੱਢਦਾ ਜੀ?
ਪੀਣ ਵਾਸਤੇ।
ਪੀਣ ਵਾਸਤੇ ਕਿਉਂ ਕੱਢਦਾ ਸੀ? ਤੈਨੂੰ ਮੈਂ ਕਿੰਨਾ ਤਾਂ ਸਮਝਾਉਂਦਾ ਸੀ।
ਉਹ ਐ ਤਾਂ ਤੂੰ ਵੀ ਦਿੰਦਾ ਸੀ ਮੈਨੂੰ ਵਧੀਆ।
ਫੇਰ?
ਉਹ ਭੈਣ ਚੋਦ ਦਾ ਸਵਾਦ ਹੀ ਨਹੀਂ ਦਿੰਦਾ ਸੀ ਜਿੰਨੀ ਘਰ ਦੀ ਦਿੰਦੀ ਹੈ।
ਫਿਰ ਹੁਣ ਬੇਇੱਜ਼ਤੀ ਕਰਾ ਕੇ ਚੰਗਾ ਰਿਹਾ?
ਉਹ ਬਈਗਾ ਹੁਣ ਇਹ ਤਾਂ ਬੰਦਿਆਂ ਨਾਲੇ ਹੁੰਦੀਆਂ ਨੇ।
ਫਿਰ ਹੁਣੇ ਪਰਚਾ ਕਰੂਗਾ।
ਬਈਗਾ ਹੁਣ ਦੇਖੀ ਜਾਊ।
ਕਿਉਂ ਜੀ?
ਪੈਸੇ ਦਾ ਕੁਛ ਨਹੀਂ ਹੁੰਦਾ।
ਬੜੀ ਜ਼ਿਆਦਾ ਬੇਇੱਜ਼ਤੀ ਹੋ ਗਈ। ਤੁਹਾਡੀ ਕੋਠੀ ਦੇਖੋ ਕਿੱਡੀ ਵੱਡੀ ਹੈ। ਉਦੋਂ ਬਾਅਦ ਤੁਹਾਡੇ ਘਰੇ ਗੱਡੀ ਕਿਹੜੇ ਸਿਰ ਗੱਡੀ ਖੜੀ ਹੈ।
ਠੀਕ ਹੈ ਜੀ।
ਹੈਂ? ਹੁਣ ਇਹ ਜਿਹੇ ਕੰਮ ਕਰਦਾ ਇਹ ਸੋਹਣਾ ਲੱਗਦਾ ਰਾ ਬਾਪਾ।
ਓਏ ਹੁਣ ਨਹੀਂ ਕਰਦੇ ਬਾਈ।
ਮੈਂ ਤਾਂ ਇਹਨੂੰ ਬਥੇਰਾ ਸਮਝਾਇਆ ਜੀ।
ਇਹ ਤੋਂ ਬਾਅਦ
ਡੱਬਾ ਮਰ ਜਾ ਕਰ ਲਿਆ ਕਰ।
ਡੱਬੇ ਬਥੇਰੇ ਲਿਆ ਲਿਆ ਦਿੰਦਾ ਜੀ ਇਹਨੂੰ, ਤਿੰਨ ਤਿੰਨ ਡੱਬੇ ਲਿਆ ਕੇ ਦਿੰਦਾ ਜੀ ਇਹਨੂੰ ਮੈਂ।
ਫਿਰ ਇਹ ਵੇਚਦਾ ਹੋਊ, ਫਿਰ ਦਾਰੂ ਵੇਚਦਾ ਹੋਣਾ ਇਹ।
ਨਾ, ਵੇਚਦੇ ਤਾਂ ਕਾਹਨੂੰ ਹੈ ਜੀ।
10 ਬੋਤਲਾਂ ਸੁਣਿਆ ਮੈਂ ਵੇਚਦਾ।
ਨਾ, ਵੇਚਦਾ ਤਾਂ ਕਾਹਨੂੰ ਹੈ ਜੀ।
ਨਾ।
ਇਹੋ ਜਿਹਾ ਕੰਮ ਨਹੀਂ।
ਆ ਨਾਲ ਦੇ ਨੂੰ ਪੁੱਛ, ਨਾਲ ਦੇ ਨੂੰ ਪਤਾ ਹੋਊਗਾ।
ਪੀ ਜਾਣਾ।
ਦੱਸ ਬਾਈ, ਕਿੰਨੀਆਂ ਬੋਤਲਾਂ ਵੇਚੀਆਂ ਨੇ?
ਨਾ, ਵੇਚੀ ਰੂਚੀ ਕੋਈ ਨਹੀਂ, ਪੀਣ ਖਾਣ ਜੋਗਰੀ ਖੜਦਾ ਹੈਗਾ।
ਆਹੋ, ਝੂਠ ਕਿਉਂ ਬੋਲਦਾ?
ਨਾ ਨਾ, ਪੀਣ ਖਾਣ ਨਾ ਨਾ, ਵੇਚੀ ਕਿਸੇ ਨੇ।
ਉਹ ਕੱਲ ਕੈਲੇ ਨੂੰ ਨੀ ਵੇਚੀ? ਲੈ, ਕਿਉਂ ਝੂਠ ਬੋਲਦਾ?
200 ਰੁਪਏ ਦੀ
ਡੰਡਾ ਮਾਰੇ ਜਨਾਬ ਇਹਦੇ।
ਮੇਰੇ ਹੁੰਦੇ ਕੋਈ ਮੇਰੇ ਹੁੰਦੇ ਕੋਈ ਵੇਚ ਨਹੀਂ ਕਰੀ।
ਹਾਂ, ਉਹ ਬਾਈ
ਪੀਂਦਾ ਜ਼ਰੂਰ ਹੈ, ਪੇਗ ਮੈਨੂੰ ਵੀ ਲਵਾ ਦਿੰਦਾ।
ਫੇਕ ਤਾਂ ਲਵਾਉਂਦਾ ਹੈ। ਵੇਚਣ ਦਾ।